ਬੈਕ ਟੂ ਬੈਕ ਸਰ ਇਹ ਪਿਆਰਾ ਲੋਕਾਂ ਦਾ ਤੇ ਗਾਂਧੀ ਪ੍ਰੈਜ਼ੈਂਟ ਦਾ 41 ইয়ারਜ਼ ਦਾ এফর্ট ਹੈ ਇਹਦਾ ব্যাক টু ব্যাক প্রাইস ਲੱਗੀ ਜਾ ਰਿਹਾ ਤੇ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਹੋ ਰਿਹਾ ਗਾਂਧੀ ਪ੍ਰੈਸ ਦੇ ਛੋਟਰੀ ਤੋਂ ਅੱਜ ব্রাঞ্চ ਡੁੱਗਰੀ ਤੋਂ ਸਾਡੇ ਕੋਲੇ 5 ਲੱਖ ਰੁਪਏ ਦਾ ਨਾਮ ਆਇਆ ਜੀ ਜਿਹੜੀ ਆਪਾਂ ਦਿੱਲੀ ਲੋਟਰੀ ਕਹਿ ਦਿੰਦੇ ਆ ਪਹਿਲਾਂ 6 ਰੁਪਏ ਵਾਲੇ ਨਾਮ ਤੋਂ ਮਸ਼ਹੂਰ ਸੀ ਕੀ ਅੱਟੀ ਵਧਨ ਕਰਕੇ ਹੁਣ ਇਹਦਾ ਪ੍ਰਾਈਸ 7 ਰੁਪਏ ਹੋ ਗਿਆ ਸੋ ਕੋਇਨਸੀਡੈਂਸ ਵਾਲੀ ਗੱਲ ਹੈ ਜਿਨ੍ਹਾਂ ਦੀ ਨਿਕਲੀ ਆ ਉਹਨਾਂ ਦਾ ਸਰਨੇਮ ਵੀ ਗਾਂਧੀ ਆ ਤੇ ਬਿਲਕੁਲ ਅਚਾ 70 ਰੁਪਏ ਤੋਂ 5 ਲੱਖ ਬਿਲਕੁਲ ਸਰ 70 ਰੁਪਏ ਤੋਂ 5 ਲੱਖ ਐਕਚੁਅਲੀ ਇਹ ਸੀਰੀਜ਼ ਲੋਟਰੀ ਹੁੰਦੀ ਹੈ 70 ਰੁਪਏ ਦੀ ਟਿਕਟ ਹੈ ਇੱਥੇ 50 ਨਹੀਂ ਸੋ ਜਿਹੜਾ ਆ ਬੰਡਲ ਹੈ ਇਹ 350 ਰੁਪਈਆ ਦਾ ਹੈ ਸੋ ਇਦਾਂ ਕਹਿ ਸਕਦੇ ਹੋ ਵੀ 350 ਰੁਪਏ ਤੋਂ 5 ਲੱਖ ਇਹ ਲੋਟਰੀ ਸੀਰੀਜ਼ ਜਾਂਦੀ ਹੈ 70 ਰੁਪਏ ਦੀ ਟਿਕਟ ਹੁੰਦੀ ਹੈ ਮਿਨੀਮਮ ਟੂ ਮਿਨੀਮਮ ਵੀ ਟਿਕਟਾਂ ਇਹਦੇ ਵਿੱਚ ਮਿਲਦੀਆਂ 20 ਤੋਂ ਲੈ ਕੇ 200 ਟਿਕਟਾਂ ਤੱਕ ਦੀ ਲੋਟਰੀ ਚੱਲ ਰਹੀ ਜੀ ਜਿਸ ਦਾ ਇਨਾਮ ਨਿਕਲਿਆ ਉਹਦੀ ਬਖਸ਼ ਸਖਸ਼ ਕੀ ਕੰਮ ਕਰਦਾ ਹੈ ਔਰ ਕਿਸ ਟਿਕਟੇ ਨਾਲ ਉਹਦੀ ਖੁਸ਼ੀ ਬਿਲਕੁਲ ਸਰ ਉਹਨਾਂ ਦਾ ਸ਼ੌਲਨਾ ਦਾ ਕੰਮ ਹੈ ਉਹ ਕਹਿੰਦੇ ਸੀਗੇ ਵੀ ਉਹਨਾਂ ਨੂੰ ਥੋੜੀ ਪ੍ਰਾਈਵੇਸੀ ਚਾਹੀਦੀ ਸੀਗੀ ਉਹ ਕਹਿੰਦੇ ਵੀ ਮੈਂ মিডিਆ ਮੂਰੇ ਆ ਨਹੀਂ ਸਕਦਾ ਵੀ ਮੇਰੀ ਮਤਲਬ ਥੋੜਾ ਲੈਨ ਦੇਨ ਹੈਗਾ ਸੋ ਅਸੀਂ ਵੀ ਉਹਨਾਂ ਦੀ ਪ੍ਰਾਈਵੇਸੀ ਦੀ ਰਿਸਪੈਕਟ ਕਰਦੇ ਹੋਏ ਉਹਨਾਂ ਨੂੰ মিডিਆ ਮੂਰੇ ਨਹੀਂ ਲਿਆਏ ਸੋ ਤੁਸੀਂ ਬਾਕੀ ਮਿਲੇ ਸੀਗੇ ਉਹਨਾਂ ਨੂੰ ਨਹੀਂ ਉਹ ਕਹਿ ਰਹੇ ਸੀਗੇ ਵੀ ਨਹੀਂ ਆਣਾ ਚਾਹੁੰਦੇ ਬਾਕੀ ਇਦਾਂ ਸੀਗਾ ਬਾਕੀ ਉਹਨਾਂ ਦਾ ਹੀ ਸੇਮ ਕਸਟਮਰ ਦਾ ਸਾਡੇ ਕੋਲ ਅਗਸਤ ਚ ਸ਼ਬਾ 2 ਲੱਖ ਦਾ ਨਾਮ ਵੀ ਲੱਗਿਆ ਸੀਗਾ ਠੀਕ ਹੈ ਬਾਕੀ ਸਮਝ ਨਹੀਂ ਆਉਂਦੀ ਕਿ ਗਾਂਧੀ ਬ੍ਰਦਰ ਹੀ ਹਰ ਵਾਰੀ ਕਿਉਂ ਨੰਬਰ 1 ਸਾਰੇ ਲੋਕਾਂ ਦਾ ਪਿਆਰ ਕਹਿ ਲਓ ਤੇ ਜਿਹੜੀ ਸਹੀ ਨੀਅਤ ਨਾਲ ਮੇਰੇ ਮੈਂਟਰ ਤੇ ਗਾਂਧੀ ਬ੍ਰਦਰਸ ਲਾਟਰੀ ਦੇ ਫਾਊਂਡਰ ਮਨਵੀਰ ਸਿੰਘ ਗਾਂਧੀ ਜੀ ਇਸ ਵਿਜ਼ਨ ਨਾਲ ਅਸੀਂ ਇੱਥੇ ਸਾਰੇ ਕੰਮ ਕਰਦੇ ਆਂ ਕਿ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਕਰਾਈਏ ਵੱਧ ਤੋਂ ਵੱਧ ਲੋਕਾਂ ਨੂੰ ਗਾਂਧੀ ਬ੍ਰਦਰ ਸ਼ਾਟਰੀ ਦਾ ਲਾਹਾ ਲੈਣ ਦੀਏ మేబీ ਤਾਂ ਆ ਕਰਕੇ ਨਿਕਲਦੇ ਆ ਲੋਕਾਂ ਨੂੰ ਇਹੀ اپੀਲ ਹੈ ਜੀ ਕਿ ਤੁਹਾਡੇ ਡੇਲੀ ਰੁਟੀਨ ਦੇ ਲਾਈਫ ਸਟੌਕ ਵਿੱਚ ਕੁਝ ਖਰਚਾ ਬਚਦਾ 100 200 ਰੁਪਏ ਬਚਦੇ ਆ 500 ਬਚਦੇ ਆ ਉਸ ਨਾਲ ਆਪਣਾ ਲੋਟਰੀ ਪਾਓ ਬਿਲਕੁਲ ਵੀ ਆਹ পেট ਚਾਲ ਚ ਨਾ ਆਇਓ ਕਿ ਵੱਧ ਤੋਂ ਵੱਧ ਲੋਟਰੀਆਂ ਪਾ ਲਓ ਕਿ ਸ਼ਹਿਰ ਨਿਕਲ ਜੇ ਜੇ ਤੁਹਾਨੂੰ ਤੁਹਾਡੀ ਰੁਟੀਨ ਲਾਈਫ ਸਟੌਕ ਪੈਸੇ ਬਚਦੇ ਆ ਫੇਰੀ ਲੋਟਰੀ ਪਾਓ ਨਹੀਂ ਤਾਂ ਕੋਈ ਨਹੀਂ ਵੇਟ ਕਰੋ ਜਦੋਂ ਬਚਣਗੇ ਉਦੋਂ ਪਾਓ ਲੋਕਾਂ ਨੂੰ ਵਿਸ਼ਵਾਸ ਵਾਲਾ ਬੜਾ ਸਿਸਟਮ ਚੱਲਿਆ ਆਵਾ ਕਿ ਜੋਤਿਸ਼ ਵਿਦਿਆ ਥਰੂ ਵੀ ਕੰਦੇ ਲੋਟਰੀ ਪਾਣੀ ਚਾਹੀਦੀ ਹੈ ਹੁਣ ਸਰ ਇਹ ਤਾਂ ਕੋਈ ਲੋਕ ਤੁਲੀ ਕਹਲੋ ਵੀ ਕੀ ਕਹਿੰਦੇ ਆ ਉਹਨੂੰ ਅਨੁਸ਼ਵਾਸ ਅਨੁਸ਼ਵਾਸ ਕਹਲੋ ਜਾਂ ਫਿਰ ਇੱਕ ਹਉਆ ਜਾ ਬਣਾ ਰਿਹਾ ਵੀ ਆਹ ਰਾਸ਼ੀ ਨਿਕਲੂਗੀ ਉਹ ਰਾਸ਼ੀ ਨਿਕਲੂਗੀ ਹੁਣ ਆ ਜਿਨਾਂ ਦਾ ਨਿਕਲਿਆ ਸਾਨੂੰ ਤਾਂ ਉਹਨਾਂ ਦੀ ਰਾਸ਼ੀ ਵੀ ਨਹੀਂ ਪਤਾ ਹੋ ਸਕਦਾ ਉਹਨਾਂ ਨੂੰ ਵੀ ਉਹਨਾਂ ਦੀ ਰਾਸ਼ੀ ਨਾ ਪਤਾ ਹੋਵੇ ਸੋ ਰਾਸ਼ੀ ਰੂਸ਼ੀ ਵਾਲੀ ਕੋਈ ਗੱਲ ਨਹੀਂ ਹੁੰਦੀ ਇਹ ਲੱਕ ਹੈ ਲੱਕ ਹੈ 100% ਲੱਕ ਹੈ ਜੀ ਫੇਰ ਉਹ ਹੀ ਗੱਲ ਹੈ ਜੇ ਰੁਟੀਨ ਲਾਈਫ 'ਚੋਂ ਖਰਚੇ ਬਚਦੇ ਆ ਫੇਰ ਪਾਓ ਪਰ ਲੱਕ ਨਾ ਕਰੀ ਮੌਕਾ ਜ਼ਰੂਰ ਦਿਆ ਕਰੋ